ਅੱਜ ਆਮ ਆਦਮੀ ਪਾਰਟੀ ਦੇ ਬਹੁਤ ਵੱਡੀ ਜਿੱਤ ਜਿਹੜੀ ਆ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਜਿੱਤਦੀ ਆ। ਦੂਸਰਾ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਦੇ ਕੰਮਾਂ ਦੇ ਉੱਪਰ ਅੱਜ ਲੋਕਾਂ ਨੇ ਮੋਹਰ ਲਾਈ ਆ। ਔਰ ਮੈਂ ਸਮਝਦਾ ਵੀ ਗੁਰਦਾਸਪੁਰ ਦੇ ਵਿੱਚ ਪਿਛਲੇ ਪੌਣੇ ਚਾਰ ਸਾਲਾਂ ਦੇ ਵਿੱਚ ਜਿਹੜਾ ਰਾਜਨੀਤੀ ਦਾ ਇੱਕ ਨਵਾਂ ਰੂਪ ਅਸੀਂ ਲੋਕਾਂ ਦੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਸੀ, ਅੱਜ ਲੋਕਾਂ ਨੇ ਖੁੱਲ੍ਹ ਕੇ ਉਹਦਾ ਸਮਰਥਨ ਕੀਤਾ। ਅੱਜ ਖੁੱਲ੍ਹ ਕੇ ਲੋਕਾਂ ਨੇ ਝਾੜੂ ਨੂੰ ਵੋਟਾਂ ਪਾ ਕੇ ਉਹ ਜਿਹੜੀ ਸੋਚ ਆ, ਜਿਹੜੀ ਸੋਚ ਵਿਕਾਸ ਤੇ ਸੇਵਾ ਦੀ ਆ, ਅੱਜ ਉਹਨੂੰ ਮੈਂ ਸਮਝਦਾ ਸਮਰਥਨ ਦੇ ਕੇ ਵੋਟਾਂ ਪਾਈਆਂ ਨੇ। ਸੋ ਮੈਨੂੰ ਅੱਜ ਖੁਸ਼ੀ ਆ ਵੀ ਸਾਡੇ ਜਿਹੜੇ ਇੱਕੀ ਸੰਮਤੀ ਦੇ ਮੈਂਬਰ ਜਿੱਤੇ ਆ ਜੀ ਔਰ ਸਾਡੇ ਜ਼ਿਲ੍ਹਾ ਪਰਿਸ਼ਦ ਜਿੱਤੇ। ਗੁਰਦਾਸਪੁਰ ਹਲਕੇ ਦੇ ਹਰ ਪਿੰਡ ਦੀ ਚੋਣ ਹੋਈ, ਤਿੱਬੜ, ਦੋਧ ਪੋਖਰ ਔਰ ਹਯਾਤ ਨਗਰ, ਔਰ ਤਿੰਨੇ ਜ਼ੋਨ ਜਿਹੜੇ ਨੇ ਉਹ ਜ਼ਿਲ੍ਹਾ ਪਰਿਸ਼ਦ ਦੇ ਆਮ ਆਦਮੀ ਪਾਰਟੀ ਨੇ ਜਿੱਤੇ ਨੇ। ਸੋ ਮੈਂ ਸਮਝਦਾ ਵੀ ਇਹਦੇ ਨਾਲ ਇੱਕ ਨਵਾਂ ਬਲ ਮਿਲਦਾ, ਇੱਕ ਹੌਸਲਾ ਵੱਧਦਾ ਔਰ ਜਿਹੜੀ ਸੋਚ ਲੋਕਾਂ ਦੇ ਜੀਵਨ ਨੂੰ ਉੱਪਰ ਚੁੱਕਣ ਲਈ, ਜਿਹੜੀ ਸੋਚ ਵਿਕਾਸ ਦੀ, ਜਿਹੜੀ ਸੋਚ ਸੇਵਾ ਦੀ ਸੀ, ਅੱਜ ਉਸ ਨੂੰ ਬੂਰ ਲੱਗਾ।
ਬਹਿਲ ਸਾਹਿਬ, ਪਰ ਜੇ ਗੱਲ ਕੀਤੀ ਜਾਵੇ ਪਿਛਲੇ ਜਿਵੇਂ ਦੁਬਾਰਾ ਇੱਕ ਸੌ ਚੌਵੀ ਦੇ ਉੱਤੇ ਦੁਬਾਰਾ ਰੀਵੋਟਿੰਗ ਹੋਈ ਹੈ ਔਰ ਬੜੇ ਇਲਜ਼ਾਮ ਵੀ ਲੱਗਦੇ ਰਹੇ, ਇੱਥੇ ਧੱਕਾ ਹੋ ਗਿਆ, ਫਲਾਨਾ ਹੋ ਗਿਆ, ਪਰ ਜੋਤੀ ਜੀ ਨੇ ਕਿਹਾ ਵੀ ਸਾਡੀ ਜਿੱਤ ਇਮਾਨਦਾਰੀ ਦੀ ਜਿੱਤ ਹੈ। ਉਹਨੂੰ ਕਿਵੇਂ ਵੇਖਦੇ ਹੋ ਦੁਬਾਰਾ ਵੀ ਰੀਪੋਲਿੰਗ ਹੋਈ ਹੈ ਜੀ?
ਸਰ ਦੇਖੋ ਦੇਖੋ ਮੈਨੂੰ ਇਸ ਗੱਲ ਦੀ ਖੁਸ਼ੀ ਸੀ ਵੀ ਇਹਨਾਂ ਲੀਡਰਾਂ ਨੇ ਬੜਾ ਰੌਲਾ ਪਾਇਆ ਔਰ ਇਹਨਾਂ ਨੇ ਕਿਹਾ ਜੀ ਆਹ ਹੋ ਗਿਆ, ਆਹ ਹੋ ਗਿਆ।
ਹਾਂਜੀ।
ਅਸੀਂ ਕਿਹਾ ਰੀਪੋਲ ਕਰਾ ਲਓ। ਰੀਪੋਲ ਕਰਾਉਣ ਤੋਂ ਬਾਅਦ ਆਹ ਬੰਦਾ ਤੁਹਾਡੇ ਸਾਹਮਣੇ ਖੜਾ, ਇਹਨਾਂ ਨੂੰ ਦੱਸੋ ਜੀ ਚਾਹੀਏ ਨੂੰ ਕਿੰਨੀ ਵੋਟ ਮਿਲੀ ਆਪਾਂ ਨੂੰ? ਹੈਂ, ਪਝੱਤਰ ਤੋਂ ਅੱਸੀ ਪਰਸੈਂਟ ਵੋਟ ਉੱਥੋਂ ਦੁਬਾਰਾ ਮਿਲੀ ਆ। ਜੇ ਰੀਪੋਲ ਦੇ ਵਿੱਚ ਮਿਲੀ ਆ ਤੇ ਇਹਦਾ ਮਤਲਬ ਵੀ ਲੋਕ ਇਹਨਾਂ ਨੂੰ ਹੁਣ ਝੱਲਦੇ ਨਹੀਂ ਹੈਗੇ। ਲੋਕਾਂ ਨੇ ਨਕਾਰਤਾ, ਨਕਾਰਤਾ ਲੋਕਾਂ ਨੇ। ਇਸ ਕਰਕੇ ਹੰਕਾਰ ਨੂੰ ਹਰਾਇਆ। ਆ ਜਿਹੜਾ ਧੌਣ ਚ ਗੋਡ ਸੀਗਾ ਨਾ, ਬੜਾ ਕਿੱਲਾ ਜਿਹਾ ਆਇਆ ਦਾ, ਉਹ ਵੀ ਲੋਕਾਂ ਨੇ ਹਲਕਾ ਕਰਤਾ। ਔਰ ਅੱਜ ਮੈਂ ਮੁਬਾਰਕਬਾਦ ਦਿੰਦਾ ਆਮ ਆਦਮੀ ਪਾਰਟੀ ਦੇ ਛੋਟੇ ਤੋਂ ਛੋਟਾ ਵਲੰਟੀਅਰ, ਵੱਡੇ ਤੋਂ ਵੱਡਾ ਲੀਡਰ, ਸਾਡੇ ਸਾਰੇ ਸਾਰੇ ਸਤਿਕਾਰਤ ਆਮ ਆਦਮੀ ਪਾਰਟੀ ਦੇ ਵਲੰਟੀਅਰ, ਲੀਡਰ ਸਾਹਿਬਾਨ, ਸਾਥੀ, ਜਿਨ੍ਹਾਂ ਨੇ ਅਣਥੱਕ ਮਿਹਨਤ ਦੇ ਨਾਲ ਅੱਜ ਇੱਕ ਬਹੁਤ ਵੱਡਾ ਫਤਵਾ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਮਿਲਿਆ, ਉਹਨਾਂ ਸਾਰਿਆਂ ਦਾ ਧੰਨਵਾਦ। ਔਰ ਅਸੀਂ ਆਪਣੇ ਇਲਾਕੇ ਦੇ ਵਿੱਚ ਸਦਭਾਵਨਾ, ਪਿਆਰ ਵਾਲੀ ਰਾਜਨੀਤੀ ਕੀਤੀ ਆ, ਡਰਾਉਣ ਵਾਲੀ ਰਾਜਨੀਤੀ ਨਹੀਂ ਕੀਤੀ। ਮੈਨੂੰ ਮੈਨੂੰ ਨਾ ਧੱਕੇ ਦੇ ਦੇ।
ਸਾਨੂੰ ਹੁਣ ਛੁੱਟੀ।
ਖਲੋ ਖਲੋ, ਆਓ ਜੀ।
ਬਾਈਟ ਕਰ।
ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ ਔਰ ਜਸ਼ਨ ਮਨਾਏ ਜਾ ਰਹੇ ਹੈ। ਰਮਨ ਬਹਿਲ ਜਿਹੜੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਆ, ਉਹਨਾਂ ਦੀ ਕੋਠੀ ਦੇ ਬਾਹਰ ਭੀੜ ਲੱਗ ਗਈ ਹੈ ਵਰਕਰਾਂ ਦੀ ਔਰ ਵੱਡੇ ਜਸ਼ਨ ਮਨਾਏ ਜਾ ਰਹੇ ਆ। ਗੱਲ ਕਰਦੇ ਆ ਰਮਨ ਬਹਿਲ ਨਾਲ, ਕਿੱਦਾਂ ਦੇਖਦੇ ਹੋ ਇਹ ਜਿੱਤ ਨੂੰ?
ਸਰ, ਇੱਕ ਤੇ ਦਿਲ ਦੀਆਂ ਗਹਿਰਾਈਆਂ ਤੋਂ ਸਭ ਤੋਂ ਪਹਿਲਾਂ ਅਕਾਲ ਪੁਰਖ ਦਾ ਧੰਨਵਾਦ, ਉਸ ਪਰਮੇਸ਼ਵਰ ਦਾ ਧੰਨਵਾਦ ਜਿਨੇ ਆ ਜਿਹੜੀ ਜਿੱਤ ਜਿਹੜੀ ਆ ਉਹ ਕਰਵਾਈ ਆ। ਔਰ ਦੂਸਰਾ ਮੈਂ ਸਮਝਦਾ ਵੀ ਬਹੁਤ ਵੱਡੀ ਜਿਹੜੀ ਇਹਦੇ ਵਿੱਚ ਯੋਗਦਾਨ ਆ ਅਰਵਿੰਦ ਕੇਜਰੀਵਾਲ ਜੀ, ਜਿਹੜਾ ਸਾਡੇ ਨੈਸ਼ਨਲ ਸੁਪਰੀਮੋ ਨੇ, ਉਹਨਾਂ ਦੀ ਸੋਚ, ਔਰ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਭਗਵੰਤ ਮਾਨ ਜੀ ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦੀ ਕਾਰਿਆ ਪ੍ਰਣਾਲੀ, ਜਿਹੜੇ ਜਿਹੜੇ ਵਿਕਾਸ ਤੇ ਸੇਵਾ ਦੀ ਰਾਜਨੀਤੀ ਅੱਜ ਪੰਜਾਬ ਦੇ ਵਿੱਚ ਲੈ ਕੇ ਆਏ ਆ, ਉਹਨਾਂ ਨੂੰ ਅੱਜ ਬੂਰ ਪਿਆ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਵਲੰਟੀਅਰਸ ਦਾ, ਵਰਕਰ ਸਾਹਿਬਾਨ ਦਾ, ਸਰਪੰਚਾਂ ਪੰਚਾਂ ਦਾ ਔਰ ਸਾਰੇ ਜਿੰਨੇ ਅ, ਸਾਡੇ ਆਫਿਸ ਬੇਅਰਰਸ ਨੇ, ਸਾਥੀ ਨੇ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਮੈਂ ਗੁਰਦਾਸਪੁਰ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਰਾਜਨੀਤੀ ਦਾ ਇੱਕ ਨਵਾਂ ਰੂਪ ਅਸੀਂ ਲੋਕਾਂ ਦੇ ਵਿੱਚ ਪੇਸ਼ ਕੀਤਾ, ਉਹਨੂੰ ਅੱਗੇ ਵੀ ਲੈ ਕੇ ਚੱਲਾਂਗੇ। ਲੋਕਾਂ ਦਾ ਵਿਕਾਸ, ਲੋਕਾਂ ਦੀ ਸੇਵਾ ਸਾਡੀ ਰਾਜਨੀਤੀ ਦਾ ਮਕਸਦ ਆ ਔਰ ਉਹਦੇ ਉੱਪਰ ਡਟ ਕੇ ਪਹਿਰਾ ਦੇਵਾਂਗੇ। ਜਿਹੜਾ ਵਿਰੋਧੀਆਂ ਦਾ ਹੰਕਾਰ ਸੀਗਾ, ਅੱਜ ਮੈਂ ਸਮਝਦਾ ਖਤਮ ਹੋਇਆ। ਔਰ ਜਿਸ ਤਰੀਕੇ ਨਾਲ ਇਹਨਾਂ ਵਿਰੋਧੀਆਂ ਨੇ ਰੌਲਾ ਪਾਇਆ ਸੀ, ਅੱਜ ਪਿੰਡ ਚਾਹੀਏ ਦੇ ਵਿੱਚ ਜਿਸ ਵੇਲੇ ਰੀਪੋਲ ਹੋਇਆ, ਅੱਜ ਉਸ ਰੀਪੋਲ ਦੇ ਵਿੱਚ ਤੁਸੀਂ ਹਾ- ਹਾਲਾਤ ਦੇਖੋ ਵੀ ਪਚੱਤਰ ਤੋਂ ਅੱਸੀ ਪਰਸੈਂਟ ਵੋਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਪਈ ਆ। ਸੋ
ਰੋਲਾ ਪਾਇਆ ਉਹਨਾਂ ਨੇ, ਲੇਕਿਨ ਰੀਪੋਲ ਦੇ ਬਾਵਜੂਦ ਵੱਡੀ ਜਿੱਤ ਹੋਈ ਹੈ, ਕਾਫੀ ਗਿਣਤੀ ਵਿੱਚ।
ਵੱਡੀ ਵੱਡੀ ਗਿਣਤੀ ਦੇ ਵਿੱਚ ਜਿੱਤ ਹੋਈ ਆ। ਇੱਥੋਂ ਇੱਕ ਗੱਲ ਸਮਝ ਲਓ ਕਿ ਪੰਜਾਬ ਦੇ ਲੋਕ ਔਰ ਗੁਰਦਾਸਪੁਰ ਦੇ ਲੋਕ ਅੱਜ ਆਮ ਆਦਮੀ ਪਾਰਟੀ ਦੇ ਪਿੱਠ ਪਿੱਛੇ ਖੜੇ ਨੇ। ਉਹ ਇਸ ਕਰਕੇ ਖੜੇ ਨੇ ਕਿ ਆਮ ਆਦਮੀ ਪਾਰਟੀ ਦੀ ਰਾਜਨੀਤੀ ਲੋਕਾਂ ਦੀ ਸੇਵਾ ਤੇ ਵਿਕਾਸ ਲਈ ਆ, ਇਸ ਕਰਕੇ ਅੱਜ ਗੁਰਦਾਸਪੁਰ ਦੇ ਲੋਕ ਨਾਲ ਖੜੇ ਨੇ।
ਰਸਤਾ ਸਾਫ਼ ਹੋ ਗਿਆ, ਹੁਣ ਪਿੰਡਾਂ ਦਾ ਵਿਕਾਸ ਵੱਡੇ ਪੱਧਰ ਤੇ ਹੋਏਗਾ।
ਵਿਕਾਸ ਪਹਿਲਾਂ ਵੀ ਚੱਲ ਰਿਹਾ ਸੀਗਾ, ਹੁਣ ਹੋਰ ਤੇਜ਼ੀ ਨਾਲ ਹੋਏਗਾ ਔਰ ਸਾਡਾ ਮੰਤਵ ਵੀ ਸਰਬਪੱਖੀ ਵਿਕਾਸ ਦਾ, ਔਰ ਉਹ ਵਿਕਾਸ ਜਿਹੜਾ ਉਹ ਤਨਦੇਹੀ ਦੇ ਨਾਲ ਕਰਾਂਗੇ।